ਤੁਸੀਂ?
ਹਾਂ।
ਮੈਨੂੰ ਤਾਂ ਡਰਾ ਹੀ ਦਿੱਤਾ ਸੀ।
ਲੈ, ਡਰਨ ਵਾਲੀ ਕਿਹੜੀ ਗੱਲ ਸੀ? ਤੈਨੂੰ ਪਤਾ ਹੈ ਮੈਂ ਹੀ ਆਵਾਂਗਾ, ਹੋਰ ਕੌਣ ਆਵੇਗਾ ਦੱਸ?
ਮੈਂ ਸੋਚਿਆ ਕਿਤੇ ਨੈਣ ਦੇ ਪਾਪਾ ਆ ਗਏ ਨੇ।
ਉਹ ਮੈਨੂੰ ਪਤਾ ਸੀ ਘਰ ਕੋਈ ਨਹੀਂ, ਬੱਚੇ ਤਾਂ ਸਕੂਲ ਪੜ੍ਹਨ ਗਏ ਨੇ।
ਤੁਸੀਂ ਅੱਜ ਨਾ ਲੇਟ ਹੋ ਗਏ ਹੋ, ਬੱਚਿਆਂ ਦੇ ਤਾਂ ਆਉਣ ਦਾ ਟਾਈਮ ਹੋ ਰਿਹਾ ਹੁਣ।
ਉਹ ਅਜੇ ਕਿੱਥੇ ਟਾਈਮ ਹੋਇਆ, ਅਜੇ ਤਾਂ ਡੇਢ ਹੀ ਵੱਜਿਆ ਹੈ। ਚੱਲ ਹੋਰ ਸੁਣਾ, ਤੂੰ ਮਿਲਣ ਕਿਉਂ ਨਹੀਂ ਆਈ ਉੱਥੇ ਮੈਨੂੰ?
ਬਸ ਕੱਪੜੇ ਕੁਪੜੇ ਧੋਂਦੇ ਲੇਟ ਹੋ ਗਈ, ਘਰ ਦੇ ਕੰਮ ਕਰਦੇ। ਮੈਂ ਸੋਚਿਆ ਸੀ ਫ੍ਰੀ ਹੋ ਕੇ ਹੀ ਆਉਂਦੀ ਹਾਂ।
ਚੱਲ ਮੈਂ ਨੀਚੇ ਬੈਠਾ, ਆ ਜਾ ਫਿਰ।
ਚਲ ਤੁਸੀਂ ਬੈਠੋ, ਮੈਂ ਆ ਰਹੀ ਹਾਂ।
ਲੈ ਹੁਣ ਆਹ ਦੱਸ, ਚੰਗੀਆਂ ਗੱਲਾਂ ਨੇ ਕੋਈ? ਤੜਕੇ ਦਾ ਮੈਂ ਉਹਨੂੰ ਡੀਕਣ ਲੱਗ ਰਿਹਾ ਵੀ ਆੜ੍ਹਤੀਏ ਦੇ ਜਾਣਾ ਹੈ, ਨਾਲ ਮੇਰੇ ਬਗ ਚੱਲੀ, ਹਿਸਾਬ ਕਿਤਾਬ ਕਰਨਾ ਹੈ। ਉਹ ਮੈਂ ਸੋਚਦਾ ਆਪਦੇ ਜਿਉਂਦੇ ਜੀ ਇਹਨੂੰ ਮਾੜੀ ਮੋਟੀ ਕਬੀਲਦਾਰੀ ਦਾ ਕੋਈ ਵੱਲ ਸਿਖਾ ਜਾਂ ਕਿਵੇਂ ਦੁਕਾਨਦਾਰੀ ਤੇ ਜਾਈਦਾ ਹੈ, ਕਿਵੇਂ ਆੜ੍ਹਤੀਏ ਨਾਲ ਹਿਸਾਬ ਕਰੀਦਾ ਹੈ, ਇਹ ਕਿਸੇ ਟਿਕਾਣੇ ਤੇ ਨਹੀਂ ਆਉਂਦਾ। ਇਹਦਾ ਹੀਲਾ ਉਹ ਹੋਊਗਾ ਸੁੱਖ, ਇਹਦੀ ਤੀਵੀਂ ਜਦ ਵਿਆਹਿਆ ਗਿਆ, ਇਹਨੂੰ ਭੇਜਿਆ ਕਰੂਗੀ ਸੌਦਾ ਲੈਣ, ਜਾ ਖੜਿਆ ਕਰੂਗਾ ਲੋਹੇ ਵਾਲੀ ਦੁਕਾਨ ਤੇ।
ਹਾਂਜੀ।
ਆਹ ਹੀਲਾ ਹੋਣਾ ਇਹਦਾ।
ਸਹੀ ਗੱਲ ਆ ਬਾਪੂ ਜੀ ਤੁਹਾਡੀ ਤਾਂ।
ਪਰ ਹੁਣ ਜਦ ਕਿਸੇ ਕੰਜਰ ਦੀ ਮੰਨਣੀ ਓ ਨਹੀਂ, ਇਹਨੂੰ ਤੜਕੇ ਦਾ ਕਿਹਾ ਸੀ ਮੇਰੇ ਨਾਲ ਚੱਲ ਉੱਥੇ, ਤੂੰ ਦੇਖੀ ਰੰਗ ਢੰਗ ਕੀ ਨੇ, ਲਾਲਿਆਂ ਦਾ ਰੰਗ ਢੰਗ ਕੀ ਹੈ, ਹੋਰ ਉਹ ਗਲਤੀ ਨਹੀਂ ਆਉਂਦਾ ਹੈ।
ਪਤਾ ਨਹੀਂ ਕਿਉਂ ਵੀਰਾ ਇੰਨੀ ਲਾਪਰਵਾਹੀ ਕਰਦਾ ਗਾ।
ਲਾਪਰਵਾਹੀ ਲਾਪਰਵਾਹੀ ਤਾਂ ਲਾਪਰਵਾਹੀ ਹੁੰਦੀ ਹੈ, ਇਹ ਤਾਂ ਬੇਪਰਵਾਹੀ ਹੋ ਗਈ ਇਹਦੀ।
ਤੁਹਾਨੂੰ ਦੱਸ ਕੇ ਨਹੀਂ ਗਿਆ ਬਾਪੂ ਜੀ ਸਵੇਰੇ ਵੀ ਕਿੱਥੇ?
ਉਹ ਮੈਨੂੰ ਕਿੱਥੇ ਦੱਸ ਕੇ ਜਾਂਦਾ ਹੈ? ਜੇ ਮੈਨੂੰ ਦੱਸ ਕੇ ਜਾਂਦਾ, ਅੱਜ ਦਾ ਦਿਨ ਮੈਂ ਖੇਤ ਲਾਇਆ ਆਉਂਦਾ, ਕੋਈ ਕੰਮ ਧੰਦਾ ਕਰਦਾ। ਡਿੱਕੀ ਜਾਓ ਬੈਠੇ ਅੱਖਾਂ ਪੜ ਪੜ।
ਹੁਣ ਪਤਾ ਵੀ ਨਹੀਂ ਵੀਰੇ ਦਾ ਕਿੱਥੇ ਗਿਆ ਕਿੱਥੇ ਨਹੀਂ ਗਿਆ, ਕਦੋਂ ਮੁੜੂਗਾ।
ਮੈਨੂੰ ਤਾਂ ਲੱਗਦਾ ਫੋਨ ਫਾਨ ਵੀ ਬੰਦ ਕਰ ਰੱਖਿਆ ਉਹਨੇ, ਲਾ ਕੇ ਨਹੀਂ ਦੇਖਿਆ?
ਨਹੀਂ ਬਾਪੂ ਜੀ, ਮੈਂ ਤਾਂ ਨਹੀਂ ਲਾਇਆ। ਵੈਸੇ ਵੀ ਬਾਪੂ ਜੀ ਉਹਨੇ ਕਿਹੜਾ ਚੁੱਕਣਾ ਹੁੰਦਾਗਾ।
ਹਾਂ, ਘਰ ਦਾ ਫੋਨ ਤਾਂ ਚੱਕਦਾ ਹੀ ਨਹੀਂ ਹੈ ਉਹ, ਆਂਢ ਗੁਆਂਢ ਦੇ ਚੱਕਦਾ ਆ।
ਹੋਰ ਕੀ।
ਹੋਰ ਲੰਡੀ
ਹੁਣੇ ਕੀ ਨੰਬਰ ਬਦਲ ਕੇ ਫੋਨ ਕਰ ਲਓ, ਉਸੇ ਵੇਲੇ ਚੱਕ ਲੂਗਾ।
ਨੰਬਰ ਬਦਲ ਕੇ ਕਰਕੇ ਦੇਖ ਲੈ, ਇਹਨਾਂ ਦੇ ਗੁਆਂਢੀਆਂ ਤੋਂ ਕਰਕੇ ਦੇਖ ਲੈ।
ਹਾਂ, ਪ੍ਰੀਤੀ ਕੇ ਘਰੇ ਜਾਂਦੀ ਮੈਂ, ਉਹਨਾਂ ਦੇ ਨੰਬਰ ਤੋਂ ਲਾ ਕੇ ਦੇਖਦੀ ਆ।
ਉਹ ਚੱਲ ਆਪੇ ਆਜੂ, ਬਹਿ ਜਾ ਤੂੰ। ਕਾਹਨੂੰ ਪਿੰਕੇ ਦੇ ਘਰੇ ਜਾਣਾ, ਕਾਹਨੂੰ ਠਿੰਕੇ ਦੇ ਘਰੇ ਜਾਣਾ। ਮਨ ਦੁਖੀ ਕਰਤਾ ਮੇਰਾ ਤਾਂ ਇਹਨੇ, ਕੀ ਲਾਤ ਜੰਮੀ ਐ ਮੈਂ ਇਹ।
ਚੱਲ ਬਾਪੂ ਜੀ, ਟੈਨਸ਼ਨ ਨਾ ਲਓ।
ਉਹ ਕਾਹਨੂੰ ਹੁੰਦਾ ਇਹ ਦੁਬਾਰਾ? ਇਕੱਲੀ ਤੂੰ ਹੀ ਚੰਗੀ ਤੀ ਮੈਨੂੰ ਤਾਂ।
ਚੱਲ ਕੋਈ ਨਾ, ਸਮਝ ਜਾਊਗਾ ਵੀਰ ਆਪੇ ਹੌਲੀ ਹੌਲੀ।
ਉਹ ਹੁਣ ਕੀ ਸਮਝੂਗਾ? ਉਹ ਕਹਿੰਦੇ ਜੇ ਵੀਹ ਸਾਲ ਤੱਕ ਤੁਹਾਡੀ ਸਿਹਤ ਨਾ ਬਣੀ, ਰਸੂਲ ਹਮਜ਼ਾ ਤੋਂ ਕਹਿੰਦਾ ਇਹੋ ਰੂਸ ਵਾਲਾ, ਜੇ ਵੀਹ ਸਾਲ ਤੱਕ ਤੁਹਾਡੀ ਸਿਹਤ ਨਾ ਬਣੀ ਤਾਂ ਭੁੱਲ ਜੋ ਵੀ ਬਣੂਗੀ, ਜੇ ਤੀਹ ਸਾਲ ਤੱਕ ਤੁਹਾਨੂੰ ਅਕਲ ਨਾ ਆਈ ਤਾਂ ਭੁੱਲ ਜੋ ਵੀ ਆਊਗੀ, ਜੇ ਚਾਲੀ ਸਾਲ ਤੱਕ ਤੁਸੀਂ ਪੈਸਾ ਨਾ ਬਣਾਇਆ ਤਾਂ ਭੁੱਲ ਜੋ ਵੀ ਬਣਾ ਲਓਗੇ। ਐਂ ਲਿਖਦਾ ਉਹ ਬੰਦਾ।
ਗੱਲਾਂ ਤਾਂ ਤੁਹਾਡੀਆਂ ਸਹੀ ਹੈ ਬਾਪੂ ਜੀ ਸਾਰੀਆਂ ਹੀ।
ਤਾਂ ਇਹ ਰਾਹ ਫੜਿਆ ਨੇ।
ਚਲ ਹੁਣ ਕੀਤਾ ਵੀ ਕੀ ਜਾ ਸਕਦਾ ਜਦੋਂ ਆਊਗਾ ਉਦੋਂ।
ਕੀਤਾ ਕੀ ਜਾ ਸਕਦਾ? ਤੂੰ ਚਾਹ ਪਾਣੀ ਬਣਾ ਲੈ, ਬੈਠਾ ਮੈਂ ਇੱਥੇ, ਜਦ ਆ ਕੇ ਦੇਖਾਂਗੇ।
ਠੀਕ ਆ ਬਾਪੂ ਜੀ, ਮੈਂ ਲਿਆਉਣੀ ਆ।
ਆ ਗਿਆ, ਆ ਗਿਆ, ਨਹੀਂ ਟਲਿਆ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਦਾ ਲੱਗਦਾ। ਆ ਕੌਣ? ਉਹ ਬਸ ਭਾਈ, ਬਸ ਬਸ। ਆ ਕੀ ਤਮਾਸ਼ਾ ਹੈ ਬਈ?
ਹਮ, ਬਾਪੂ ਮੈਂ ਵਿਆਹ ਕਰਾ ਲਿਆ।
ਹੈਂ, ਵਿਆਹ ਕਰਾ ਲਿਆ? ਐ ਹੁੰਦੇ ਹੁੰਦੇ ਨੇ ਵਿਆਹ? ਸਾਲਾ ਵਿਆਹ ਦਾ ਟੱਟੂ ਦਾ ਵਿਆਹ ਇਹ। ਕਿਸੇ ਨੂੰ ਪਤਾ ਨਹੀਂ, ਕਿਸੇ ਨੂੰ ਸਤਾ ਨਹੀਂ, ਮੈਂ ਵਿਆਹ ਚੜਾ ਲਿਆ। ਆ ਵਿਆਹ ਦੀਆਂ ਗੱਲਾਂ ਨੇ ਕੋਈ?
ਮੈਂ ਪਿਆਰ ਕਰਦਾ ਇਹਨੂੰ।
ਪਿਆਰ ਕਰਦਾ ਮੈਂ ਇਹਨੂੰ। ਪਿਆਰ ਪਿਆਰ ਕੋਈ ਨਹੀਂ ਕਿਸੇ ਨੂੰ ਕਰਦਾ ਇੱਥੇ, ਸਾਰੀ ਮਤਲਬ ਦੀ ਦੁਨੀਆ, ਮਤਲਬ ਦੀ। ਕੋਈ ਕਿਸੇ ਨੂੰ ਪਿਆਰ ਵਾਰ ਨਹੀਂ ਕਰਦਾ। ਆ ਸੁਣ ਲੈ ਭਾਈ, ਆ ਸੁਣ ਲੈ। ਓਏ ਅਜੇ ਕੁੜੀ ਦਾ ਵਿਆਹ ਹੋਇਆ ਨਹੀਂ, ਤੂੰ ਪਹਿਲਾਂ ਹੱਕ ਲਿਆ ਆ। ਓਏ ਜੇ ਉਹਨਾਂ ਨੂੰ ਪਤਾ ਲੱਗ ਗਿਆ, ਉਹ ਰਿਸ਼ਤਾ ਨਹੀਂ ਲੈਣਾ ਉਹਨਾਂ ਨੇ। ਆਪਦੀ ਭੈਣ ਕਿੰਨੀ ਤਾਂ ਦੇਖਦਾ ਮਾੜਾ ਮੋਟਾ, ਤਾਂ ਜਮੀ ਸ਼ਰਮ ਲਾਤੀ ਓਏ।
ਐਕਸ਼ਨ।
ਹੋਰ ਫਿਰ ਮੱਘਰ ਸਿਆਂ, ਤਿਆਰੀਆਂ ਬਿਆਰੀਆਂ ਤਾਂ ਖੂਬ ਚੱਲ ਰਹੀਆਂ ਹੋਣੀਆਂ ਉਧਰ ਮੁੰਡੇ ਵਾਲਿਆਂ ਕਿੰਨੀ।
ਉਹ ਚਾਚਾ, ਕਿਹੜੀਆਂ ਤਿਆਰੀਆਂ?
ਕਿਉਂ, ਤਿਆਰੀਆਂ ਕਾਹਤੋਂ ਨਹੀਂ ਬਈ?
ਉਹ ਚਾਚਾ, ਮੈਂ ਸਰਦਾਰਾਂ ਦੇ ਮੱਥੇ ਕਿਹੜੇ ਮੂੰਹ ਲੱਗੂਗਾ?
ਕਿਉਂ, ਮੱਥੇ ਲੱਗਣ ਨੂੰ ਕੀ ਹੈ?
ਆ ਜਿਹੜਾ ਚਾਚਾ ਗੋਪੀ ਨੇ ਚੰਦ ਚੜਾਇਆ, ਤੈਨੂੰ ਪਤਾ?
ਉਹ ਗੋਪੀ ਨੇ ਚੰਦ ਕੀ ਚੜਾਇਆ, ਚੱਲ ਵਿਆਹ ਕਰਾ ਲਿਆ, ਬਾਹਰੋਂ ਬਾਰੀ ਕਰਾ ਲਿਆ ਤਾਂ ਕੀ ਹੋ ਗਿਆ? ਆਪਾਂ ਆਪਦੀ ਬਹੂ ਸਮਝ ਕੇ ਰੱਖ ਲਿਆ, ਠੀਕ ਹੈ। ਬਸਣਗੇ ਰਸਣਗੇ, ਆਪਦਾ ਖਾਣ ਪੀਣ ਮੌਜ ਕਰਨ, ਪਰਿਵਾਰ ਪਾਲਣ ਆਪਦਾ।
ਉਹ ਚਾਚਾ, ਵਿਆਹ ਵੀ ਨਹੀਂ ਕਰਾਇਆ ਉਹਨੇ।
ਹੋਰ ਹੋਰ ਕੀ ਕਰਿਆ ਇਹ?
ਉਹ ਤਾਂ ਭਜਾ ਕੇ ਲੈ ਕੇ ਆ ਤੀਵੀਂ, ਉਹ ਵੀ ਤਿੰਨ ਜਵਾਕਾਂ ਦੀ ਮਾਂ।
ਤਿੰਨ ਜਵਾਕਾਂ ਦੀ ਮਾਂ?
ਹਾਂ ਚਾਚਾ, ਸਾਰੇ ਪਿੰਡ ਤਾਂ ਥੂ ਥੂ ਹੋਈ ਫਿਰਦੀ ਐ।
ਮੈਨੂੰ ਤਾਂ ਅੱਜ ਪਤਾ ਲੱਗਦਾ ਇਸ ਗੱਲ ਦਾ। ਇਹ ਤਾਂ ਨਹੀਂ ਕਰਨਾ ਚਾਹੀਦਾ ਤੇ ਬਈ ਉਹਨੂੰ। ਫਿਰ ਹੁਣ ਕੀ ਬਣੂ?
ਦੇਖ ਚਾਚਾ, ਮੈਂ ਆ ਸਾਂਝਾ ਬੰਦਾ, ਅੱਜ ਤੱਕ ਕਿੰਨੇ ਵੀ ਰਿਸ਼ਤੇ ਕਰਾਇਆ ਮੈਂ, ਸਾਫ ਸੁਥਰੀ ਗੱਲ ਕਰਦੇ ਆ ਆਪਾਂ। ਉਹ ਕੰਮ ਨਹੀਂ ਹੈਗਾ ਆਪਣੇ ਕੋਲੇ, ਕੁੜੀ ਵਾਲਿਆਂ ਨੂੰ ਕੁਝ ਹੋਰ ਕਹਿ ਦੋ, ਮੁੰਡੇ ਵਾਲਿਆਂ ਨੂੰ ਕੁਝ ਹੋਰ ਕਹਿ ਦੋ।
ਫਿਰ ਹੁਣ ਬਣੇ ਵੀ ਕੀ?
ਚਾਚਾ, ਤੁਹਾਨੂੰ ਕੁੜੀ ਦਾ ਰਿਸ਼ਤਾ ਆਪਦੀ ਦਾ ਕਿਤੇ ਹੋਰ ਲੱਭਣਾ ਪੈਣਾ।
ਆਹ ਤਾਂ ਮਾੜੀ ਗੱਲ ਹੈ ਬਈ। ਤੂੰ ਸਮਝਾ ਬੁਝਾ ਕੇ ਕੋਈ ਨਾ ਕੋਈ ਗੱਲ ਬਣਾ ਮਗਰਾ, ਐਂ ਤਾਂ ਨਹੀਂ ਗੱਲ ਬਣਨੀ।
ਦੇਖ ਚਾਚਾ, ਮੈਂ ਝੂਠ ਨਹੀਂ ਬੋਲ ਸਕਦਾ ਬਿਲਕੁਲ ਵੀ। ਮੁੰਡੇ ਵਾਲਿਆਂ ਕੋਲੇ ਜਾ ਕੇ ਮੈਂ ਇਹ ਰਿਸ਼ਤੇ ਵਾਸਤੇ ਨਾ ਕਰਕੇ ਆਉਣਾ ਚਾਚਾ। ਚੰਗਾ ਚਾਚਾ, ਮੈਂ ਜਾਣਾ।
ਨਾ ਕਰਕੇ ਆਉਂਦਾ ਰਿਸ਼ਤੇ ਬਾਰੇ। ਆਹ ਦੇਖ, ਆਹ ਦੇਖ, ਇੱਕ ਜਣੇ ਦੀ ਗਲਤੀ ਨੇ ਕਿੰਨੇ ਪਰਿਵਾਰ ਡੋਬਤੇ। ਉਹ ਤਿੰਨ ਮਾਸੂਮ ਜਿੰਦੜੀਆਂ ਦਾ ਕੀ ਬਣੂਗਾ, ਨਿੱਕੀਆਂ ਨਿੱਕੀਆਂ ਦਾ? ਕੌਣ ਪਾਲੂਗਾ ਉਹਨਾਂ ਨੂੰ? ਇੱਧਰ ਮੇਰੀ ਧੀ ਦਾ ਰਿਸ਼ਤਾ ਟੁੱਟ ਗਿਆ, ਪਤਾ ਨਹੀਂ ਇਹੋ ਜਿਹਾ ਰਿਸ਼ਤਾ ਮਿਲੂਗਾ ਖੋਨੀ ਨਹੀਂ ਮਿਲੂਗਾ, ਕੀ ਬਣੂਗਾ?
ਇਹੋ ਜਿਹਾ ਚੰਦ ਚੜਾਉਣ ਤੋਂ ਪਹਿਲਾਂ ਗੋਪੀ ਨੇ ਸੋਚਣਾ ਤਾਂ ਸੀ। ਉਹ ਕੰਜਰਾ ਤਾਂ ਸੋਚਣਾ ਤਾਂ ਸੀ ਮਾੜਾ ਮੋਟਾ ਕੁਛ। ਨਾ, ਮੈਨੂੰ ਤਾਂ ਜਿਉਂਦਿਆਂ 'ਚ ਨਹੀਂ ਛੱਡਿਆ ਤੁਸੀਂ ਓਏ, ਜਿਉਂਦਿਆਂ 'ਚ ਨਹੀਂ ਛੱਡਿਆ। ਆ ਗੱਲਾਂ ਨਹੀਂ ਕਰੀਂਦੀਆਂ ਹੁੰਦੀਆਂ ਗੋਪੀ, ਆ ਗੱਲਾਂ ਨਹੀਂ ਕਰੀਂਦੀਆਂ ਹੁੰਦੀਆਂ। ਜੇ ਤਾਂ ਲਿਆਉਣੀ ਤੀ ਕੋਈ ਸਾਰ ਸੁੱਧਾ ਲੈ ਆਉਂਦਾ, ਕੀ ਲੋਕਾਂ 'ਚ ਦਾੜੀ ਲੈ ਕੇ ਜਾਊਂਗਾ ਮੈਂ? ਜੀ ਕਰਦਾ ਖੂਹ 'ਚ ਛਾਲ ਮਾਰ ਕੇ ਮਰ ਜਾ। ਧਰਤੀ ਬਿਆੜ ਨਹੀਂ ਦਿੰਦੀ ਮੈਨੂੰ, ਧਰਤੀ ਬਿਆੜ ਨਹੀਂ ਦਿੰਦੀ।